ਪਾਣੀ ਲੈਵੇ ਪਾਣੀ ਬਖਸ਼ੇ ਦੀ ਗੋੜੀ ਨਹੀਂ ਨਹੀਂ ਕਰੋ ਅੱਛਾ ਮੈਂ ਦੇਖੀ ਐ ਇਹ ਇਤਨਾ ਇਹ ਪਾਣੀ ਬੋਲੀ ਇਹ ਆਸਲੇ ਜੇ ਬੈਠੋ ਜਿੰਦੇ ਪੱਪੜੇ ਇਹ کہیں کہیں ਜਿੱਥੇ ਕਾਉਂਸਲਰ ਹਲੋ ਤੁਹਾਡੀ ਫੋਟੋ ਲੱਕੀ ਭਾਜੀ ਮਿਹਰਬਾਨੀ ਭਾਈ ਥੋੜਾ ਇਧਰ ਆ ਚਲੋ ਨਹੀਂ ਨਾਲ ਉਹ ਥੋੜਾ ਪਿੱਛੇ ਹੋ ਜਾ ਬੜਾ ਮਜ਼ਾ ਆਦਾ ਜਦੋਂ ਭਰਾਵਾਂ ਨਾਲ ਇਕ ਨਾਰਾ ਲਾਓ ਇਹ ਵੀ ਜੀਏਗੀ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਬਿੱਟੂ ਵਸੀ ਦਾ ਜਿੰਦਾਬਾਦ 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 ਜਨਤਾ ਪਾਰਟੀ ਜਿੰਦਾਬਾਦ ਬਿੱਟੂ ਵਸੀ ਦਾ ਜਿੰਦਾਬਾਦ ਬਹੁਤ ਹੀ ਸਤਕਾਰਯੋਗ ਅਦਰਸ਼ ਨਕਰਦੇ ਸਾਡੀਆਂ ਮਾਤਾਵਾ ਪਹਿਲਾ ਬਜ਼ੁਰਗ ਮੇਰੇ ਨਾਲ ਰੜ ਕੇ ਫਤਿਹ ਦਾ ਜਵਾਬ ਹੱਥ ਵਿੱਚ ਦਿਓ ਮਾਣ ਗੁਰਜੀਤ ਸਿੰਘ ਸਾਹਿਬ ਸ਼੍ਰੀ ਵਾਹਿਗੁਰੂ ਜੀ ਕੀ ਬਤੇ ਸਾਰੇ ਪਿੰਡ ਪਰਵਾਨ ਨੇ ਬੇਨਤੀ ਕਰਨ ਆਏ ਆ ਕਿ ਕਿ ਕੌਂਸਲਰਾਂ ਦੇ ਚਨਾਲ ਦੁਬਾਰਾ ਆ ਚੁੱਕੇ ਆ ਤੁਹਾਡੀ ਮਾਰ ਦੀ ਇਸ ਵਾਰ ਦੀ ਜ਼ਿੰਮੇਵਾਰੀ ਅਨਿਲ ਬਿੱਟੂ ਜੀ ਦੇ ਮੋਢੇ 'ਤੇ ਪਈ ਹੈ ਕਿ ਬਾੜ ਨੰਬਰ 1 ਤੇ ਵਿਕਾਸ ਦੇ ਕੰਮ ਹੈ ਅਨਿਲ ਬਿੱਟੂ ਜੀ ਕੌਂਸਲਰ ਬਣਨ ਤੋਂ ਬਾਅਦ ਬਾਤੂ ਵੀ ਕਰਵਾ ਸਕਦੇ ਨੇ ਕਿਉਂਕਿ ਭਾਰਤੀ ਜਨ ਮੋਦੀ ਸਾਹਿਬ ਦੀਆਂ ਨੀਤੀਆਂ ਦੇ ਨਾਲ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਕੋ ਜੀ ਅੱਜ ਸਾਡਾ ਸਭ ਤੋਂ ਪਹਿਲਾਂ ਤਾਂ ਤੁਹਾਡੇ ਨਿਊ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਜਿੱਥੇ ਜਿੱਥੇ ਅਸੀਂ ਨਹੀਂ ਪਹੁੰਚਦੇ ਉੱਥੇ ਤੁਸੀਂ ਪਹੁੰਚ ਜਾਂਦੇ ਹੋ ਮੈਂ ਅਨਿਲ ਕੁਮਾਰ ਵਾਰਡ ਨੰਬਰ 4 ਤੋਂ ਭਾਜਪਾ ਦਾ ਉਮੀਦਵਾਰ ਅੱਜ ਅਸੀਂ ਗੁਰਾਨਗਪੁਰ ਆਰਾਮਨਗਰ ਕਲੋਨੀ ਅਦਰਸ਼ਨਗਰ ਇਸ ਇਲਾਕੇ ਦਾ ਦੌਰਾ ਕੀਤਾ ਔਰ ਮੈਂ ਬੜਾ ਖੁਸ਼ ਹਾਂ ਕਿ ਹਰ ਘਰ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜਿੱਥੇ ਮੈਂ ਜਾ ਰਿਹਾ ਮੈਨੂੰ ਭਰਾਵਾਂ ਦਾ ਭੈਣਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਔਰ ਮੈਨੂੰ ਪੂਰੀ ਆਸ ਹੈ ਕਿ ਮੈਂ ਟਿਕਟ ਬੜੇ ਆਰਾਮ ਨਾਲ ਆੜੇ ਦੇ ਝੋਲੇ ਵਿੱਚ ਪਾਵਾਂਗਾ ਮੈਂ ਇਸ ਘਰ ਚ ਜਿਸ ਪਰਿਵਾਰ ਨਾਲ ਮਿਲ ਰਹੇ ਆ ਬੜੇ ਖੁਸ਼ ਹੁੰਦੇ ਨੇ ਮੈਨੂੰ ਵੇਖ ਕੇ ਕਿਉਂਕਿ ਮੈਨੂੰ ਆ ਨਾ ਆ ਬਾਟਾ ਚ ਵੇਖਿਆ ਮੈਂ ਆਮ ਹਲਕਿਆਂ ਚ ਜਾਂ ਆਮ ਗਲੀਆਂ ਗੁਲੀਆਂ ਚ ਵੇਖਿਆ ਕੋਈ ਇਡੇ ਵੱਡੇ ਕੰਮ ਕਰਨ ਵਾਲੇ ਨਹੀਂ ਨੇ ਲੇਕਿਨ ਜਿਹੜਾ 200 ਰੁਪਏ ਦੇ ਟਿਊਬ ਹੈ ਨਾ ਉਹ ਵੀ ਸਾਡੇ ਕਾਉਂਸਲਰ ਸਾਹਿਬ ਪੁਰਾਣੇ ਜਿਹੜੇ ਨੇ ਉਥੋਂ ਵੀ ਝੱਕ ਗਏ ਨੇ ਉਹ ਕਿ ਕਈ ਸਲਮ ਏਰੀਏ ਨੇ ਜਿੱਥੇ ਛੋਟੇ ਛੋਟੇ ਮਸਲੇ ਨੇ ਉਹਨਾਂ ਕੋ ਵੀ ਨਹੀਂ ਹੱਲ ਹੋਏ ਚਲੋ 5 ਸਾਲ ਬਹੁਤ ਵੱਡੀ ਗੇਮ ਨਹੀਂ ਹੁੰਦੀ ਜਿਹੜਾ ਕੰਮ ਕਰੇਗਾ ਜਿਹੜਾ ਕੰਮ ਕਰੇਗਾ ਅਗਲੀ ਵਾਰੀ ਆ ਜਾਏਗਾ ਨਹੀਂ ਕਰੇਗਾ ਤਾਂ ਲੋਕੀ ਉਹਨੂੰ ਬੜੇ ਪਿਆਰ ਨਾਲ ਜਵਾਬ ਦੇਣਗੇ ਮੈਂ ਇਲਾਕਾ ਵਾਸੀਆਂ ਦਾ ਆਪਣੇ ਭਰਾਵਾਂ ਦਾ ਆਪਣੇ ਭਾਈ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਇਹਨਾਂ ਨੇ ਮੈਨੂੰ ਬੜਾ ਪਿਆਰ ਦਿੱਤਾ ਆਪਣੀ ਇਲਾਕਾ ਸਾਹਮ ਕੇ ਮੈਨੂੰ ਵੋਟਾਂ ਪਾਉਣਗੇ ਔਰ ਮੈਂ ਹੌਸਲੇ ਜ਼ਰੂਰ ਪਹੁੰਚਾਂਗਾ ਗਲੀ ਨੰਬਰ 4 ਦੇ ਵਿੱਚ ਅੱਜ ਭਾਈ ਸਾਹਿਬ ਦੇ ਘਰ ਆਪਣੀ ਮੀਟਿੰਗ ਸੀ ਔਰ ਰਾਮਨਗਰ ਕਲੋਨੀ ਦੇ ਵਿੱਚ ਬੜਾ ਅੱਛਾ ਮਹਿਸੂਸ ਹੋਇਆ ਔਰ ਭਰਵਾ ਹੁੰਗਾਰਾ ਮਿਲ ਰਿਹਾ ਸਾਨੂੰ ਇਹਨਾਂ ਦਾ ਪਿਆਰ ਸਦਕਾ ਹੀ ਸੀਟ ਕਦੇ ਨਹੀਂ ਛੱਡਾਂਗੇ ਔਰ ਮੈਂ ਇਹਨਾਂ ਨੂੰ ਇੱਕ ਯਕੀਨ ਦਿਵਾਉ ਮੈਂ ਕੋਸ਼ਿਸ਼ ਇਹ ਕਰਨੀ ਆ ਕਿ ਇਹਨਾਂ ਦੇ ਇਲਾਕੇ ਵਿੱਚ ਆਪਣਾ ਇੱਕ ਪ੍ਰਾਈਵੇਟ ਆਫਿਸ ਖੋਲਾਂਗਾ ਜੁੜੀਆਂ ਮੁਸ਼ਕਲਾਂ ਨੇ ਇਹਨਾਂ ਦੇ ਦੋ ਬੰਦੇ ਬੈਠ ਕੇ ਉਹਨਾਂ ਨੂੰ ਹੱਲ ਕਰਨਗੇ ਔਰ ਮੇਰੇ ਤੱਕ ਪਹੁੰਚਾਉਣਗੇ ਔਰ ਮੈਂ ਕਿਸੇ ਦੀ ਮਤਲਬ ਕੀ ਨਾ ਸ਼ਿਕਾਇਤ ਦਾ ਮੌਕਾ ਨਹੀਂ ਦਵਾਂਗਾ ਇਹਨਾਂ ਨੂੰ ਮੈਂ ਇੱਕ ਪ੍ਰੋਮਿਸ ਕਰਕੇ ਜਾਂਦਾ ਬਾਕੀ ਇਲਾਕਾ ਵੱਡਾ ਆਪਾਂ ਕੰਮ ਕਰਾਂਗੇ ਜੇ ਪ੍ਰਮਾਤਮਾ ਨੇ ਮੈਨੂੰ ਟਿਕਟ ਦੇ ਕੇ ਖਲਹਾਰੇ ਦੀ ਸ਼ਕਤੀ ਦਿੱਤੀ ਹੈ ਤਾਂ ਪ੍ਰਮਾਤਮਾ ਮੈਨੂੰ ਕੰਮ ਕਰਨ ਦੀ ਵੀ ਸ਼ਕਤੀ ਦੇਗਾ ਸ਼ੁਕਰੀਆ ਧੰਨਵਾਦ ਬੀਟੂ ਭਾਈ ਕਈ ਲੋਕ ਮੋੜ ਪਾਰ ਨਹੀਂ ਜਾਂਦੇ ਉਹਨਾਂ ਨੂੰ ਕੀ ਪੀਣ ਜਣਾ ਚਲੋ ਮੈਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਅਪੀਲ ਕਰਾਂਗਾ ਕੇ ਵੱਧ ਚੜ ਕੇ ਵੋਟਾਂ ਪਾਓ ਵੋਟ ਬਹੁਤ ਕੀਮਤੀ ਜੇ ਇੱਕ ਵਾਰੀ ਵੋਟ ਛੱਡ ਗਏ ਅਗਲੇ 5 ਸਾਲ ਇੰਤਜ਼ਾਰ ਕਰਨਾ ਪੈਣਾ ਤੇ ਤੁਹਾਡੀ ਵੋਟ ਜਿਹੜੇ ਤੁਹਾਡੇ ਇੱਕ ਅੱਛੇ ਕੈਂਡੀਡੇਟ ਨੂੰ ਮਤਲਬ ਕਿ ਕਈ ਚੀਜ਼ਾਂ ਤੋਂ ਪਰੇਸ਼ਾਨ ਕਰ ਸਕਦੀ ਹੈ ਕਿਉਂਕਿ ਵੋਟ ਤੇ ਇੱਕ ਵੀ ਹੈ ਤੇ ਹਜ਼ਾਰ ਵੀ ਹੈ ਤੇ ਲੱਖ ਵੀ ਹੈ ਇੱਕ ਵੋਟ ਤੋਂ ਵੀ ਬੜਾ ਕੁਝ ਹੋ ਜਾਂਦਾ ਜੇ ਕਰੋ ਨਿਕਲੋ ਵੱਧ ਚੜ ਕੇ ਨਿਕਲੋ ਜਿਤਨਾ ਮਰਜੀ ਨਿਕਲੋ ਕਿਉਂਕਿ ਤੁਸੀਂ ਕੱਲ ਨੂੰ ਕਾਉਂਸਲਰ ਕੋ ਕੰਮ ਲੈਣਾ ਹੈ ਤੁਸੀਂ ਕਹਿੰਨ ਲੇ ਬੰਦੋ ਜੀ ਲੋ ਜੀ ਮੈਂ ਤੁਹਾਨੂੰ ਵੋਟ ਪਾਈ ਸੀ ਉਹ ਕਾਉਂਸਲਰ ਤੁਹਾਡੇ ਬਾਡੇ ਆਰਾਮ ਨਾਲ ਕੰਮ ਕਰੇਗਾ ਕਿਉਂਕਿ ਸਾਨੂੰ ਪਤਾ ਹੈ ਅੱਜ ਦੀ ਤਰੀਕ 'ਚ ਸਭ ਤੋਂ ਜ਼ਿਆਦਾ ਔਖਾ ਜੇ ਕਿਸੇ ਲਈ ਟਾਈਮ ਕੱਢਣਾ ਭਰਾਵਾਂ ਨੇ ਮੇਰੇ ਲਈ ਟਾਈਮ ਕੱਢਿਆ ਮੈਂ ਤਾਂ ਅੱਜ ਇਹਨਾਂ ਦਾ ਕਰਜ਼ਾਈ ਹੋ ਗਿਆ ਵੋਟ ਜਦੋਂ ਇਹਨਾਂ ਨੇ ਪਾਤੀ ਉਦੋਂ ਮੈਂ ਕਾਉਂਸਲਰ ਕਰਦਾ ਕਾਉਂਸਲਰ ਤੇ ਇਹ ਹੋਣਗੇ ਆਪਣੇ ਕੰਮ ਕਰਾਉਣਗੇ ਮੈਂ ਇਹਨਾਂ ਦਾ ਬੜਾ ਤਹਿ ਦਿਲ ਅਗੇ ਪ੍ਰਮਾਤਮਾ ਦੇ ਹੱਥ ਜੋੜਦੇ ਆ ਕਿ ਅੱਛਾ-ਅੱਛਾ ਟਾਈਮ ਆਵੇ ਸਭ ਲਈ ਆਵੇ ਮਿਹਰਬਾਨੀ ਅਸੀਂ ਪਹਿਲਾਂ ਤੋਂ ਜਿਹੜਾ ਅੱਜ ਤੁਹਾਡਾ ਜੀ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਆ ਅਸੀਂ ਅਨਿਲ ਬਿੱਟੂ ਜੀ ਦਾ ਔਰ ਲੋਕਾਂ ਕੋ ਆਪਣੀ ਬੇਨਤੀ ਲੈ ਕੇ ਜਾ ਰਹੇ ਆ ਕਿ ਬਾੜਾਂ ਦੇ ਕੰਮਾਂ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਜਿਹੜਾ ਸਭਕਾ ਸਾਥ ਸਭਕਾ ਵਿਕਾਸ ਦਾ ਨਾਅਰਾ ਲੈ ਕੇ ਸੈਂਟਰ ਲੈਵਲ ਤੋਂ ਚੱਲਦੀ ਆ ਉਹ ਏਥਲੇ ਲੈਵਲ ਤੱਕ ਉਸੇ ਨਾਅਰੇ ਨੂੰ ਅਸੀਂ ਬੁਲੰਦ ਕਰਦੇ ਹੋਏ ਸਾਰਿਆਂ ਦੇ ਚਰਨਾਂ 'ਚ ਉਹ ਹੀ ਬੇਨਤੀ ਕਰ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਮੋਦੀ ਸਾਹਿਬ ਜੋ ਵਿਜਨ ਲੈ ਕੇ ਚੱਲੇ ਹੋਏ ਆ ਹਿੰਦੁਸਤਾਨ ਨੂੰ ਵਿਸ਼ਵ ਦੇ ਵਿੱਚ ਇੱਕ ਨੰਬਰ ਬਣਾਉਂਦਾ ਉਹ ਅਗਰ ਅਸੀਂ ਜਿਸ ਤਰ੍ਹਾਂ ਇੱਕ ਗੱਲ ਹੁੰਦੀ ਹੈ ਕਿ ਮhalla ਸੁਧਾਰਨਾ ਤੇ ਪਹਿਲਾਂ ਆਪਣਾ ਘਰ ਸੁਧਾਰਨਾ ਪਊਗਾ ਫਿਰ ਮhalla ਸੁਧਰੇਗਾ ਫਿਰ ਨਗਰ ਸੁਧਰੇਗਾ ਫਿਰ ਸ਼ਹਿਰ ਸੁਧਰੇਗਾ ਫਿਰ ਆਪਣਾ ਪਰਦੇਸ਼ ਸੁਧਰੇਗਾ ਫਿਰ ਦੇਸ਼ ਸੁਧਰੇਗਾ ਤੇ ਉਹੀ ਅਸੀਂ ਬੇਨਤੀ ਕਰਦੇ ਆਂ ਕبھی ਆਪਣੀ ਵਾਰਡ ਦੇ ਵਿੱਚ ਤੁਸੀਂ ਸਾਰੇ ਜਾਣੇ ਸਹਿਯੋਗ ਦੇ ਕੇ ਆਪਣੀ ਵਾਰਡ ਸੁਧਾਰਨ ਵਾਸਤੇ ਜਿਨ੍ਹਾਂ ਨੂੰ ਬਿੱਟੂ ਜੀ ਨੂੰ ਭਾਜਪੀ ਨੇ ਮੌਕਾ ਦਿੱਤਾ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਕਿੰਨੀਆਂ ਗੱਲਾਂ ਆ ਰਹੀਆਂ ਲੱਗੀਆਂ ਮੁਸ਼ਕਲਾਂ ਸਰ ਬਹੁਤ ਆ ਰਹੀਆਂ ਕਿ ਇੰਦਰਪੁਰੀ ਵਰਗੇ ਇਲਾਕੇ ਦੇ ਵਿੱਚ ਨੰਗਣ ਵਾਸਤੇ ਰਸਤਾ ਹੀ ਨਹੀਂ ਹੈਗਾ ਘਰਾਂ ਦੇ ਅੱਗੇ ਪਾਣੀ ਖੜਾ ਕੱਚੀਆਂ ਗਲੀਆਂ ਹਨੇਰੇ ਪਏ ਹੋਏ ਆ ਟੋਏ ਟਿੱਬੇ ਬਣੇ ਹੋਏ ਆ ਇਸ ਤਰ੍ਹਾਂ ਲੱਗ ਪੂਰੇ ਕਿਤੇ ਹੀ ਹੋਣ ਕਿਹੜੀ ਸਰਕਾਰ ਨੇ ਪੰਜਾਬ ਸਰਕਾਰ ਨੇ ਤੇ ਪੂਰੇ ਤਰ੍ਹਾਂ ਆਪਣੇ ਵਾਦੇ ਪੂਰੇ ਕਿਤੇ ਵਾਦੇ ਉਹਨਾਂ ਨੇ ਆਪਣੇ ਪੂਰੇ ਕੀਤੇ ਆ ਵਾਦਾ ਉਹਨਾਂ ਦਾ ਇੱਕੋ ਇਹ ਕਿ ਸਵੇਰੇ ਧੁੱਕਾਂਗੇ ਸ਼ਾਮ ਨੂੰ ਚਟਾਂਗੇ ਉਹੀ ਸਾਰੇ ਲੀਡਰ ਕਰਦੇ ਆਪ ਕੋਨਦਮਾਨ ਤੋਂ ਲੈ ਕੇ ਥੱਲੇ ਤੱਕ ਕੇਜਰੀਵਾਲ ਤੋਂ ਲੈ ਕੇ ਤੇ ਜ਼ਮੀਨ ਤੱਕ ਜਿਹੜੀ ਗੱਲ ਸਵੇਰੇ ਕਹਿੰਦੇ ਆ ਸ਼ਾਮ ਨੂੰ ਮੁੱਕਰ ਜਾਂਦੇ ਆ ਅੱਜ ਤੱਕ ਕੋਈ ਵੀ ਇੱਕ ਐਸਾ ਫੈਸਲਾ ਦੱਸ ਦਿਵੋ ਕਿ ਜਿਹੜਾ ਉਹਨਾਂ ਨੇ ਲਾਗੂ ਕੀਤਾ ਹੋਵੇ ਔਰ ਇੱਕ ਵਾਰ ਚ ਲਾਗੂ ਕਰਤਾ ਹੋਵੇ ਉਹ ਸਵੇਰੇ ਕੋਈ ਫੈਸਲਾ ਦਿੰਦੇ ਆ ਸ਼ਾਮ ਨੂੰ ਆਪਣੀ ਜ਼ੁਬਾਨ ਤੋਂ ਬਦਲ ਜਾਂਦੇ ਆ ਸਾਡੀ ਅਪੀਲ ਇਹੋ ਹੀ ਬੇਨਤੀ ਆ ਕਿ ਉਹ ਬਦਲਾ ਦਾ ਨਾਅਰਾ ਲੈ ਕੇ ਪੰਜਾਬ ਦੇ ਵਿੱਚ ਆਏ ਸੀਗੇ ਔਰ ਹਿੰਦੁਸਤਾਨ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕਾਨੂੰਨ ਹੈ ਸਾਡਾ ਕਿ ਇੱਕ ਵਾਰ ਜਦੋਂ ਅਸੀਂ ਕਿਸੇ ਨੂੰ ਵੋਟਾਂ ਪਾਤੀਆਂ 5 ਸਾਲ ਅਸੀਂ ਰੋਂਦੇ ਕਲਪ ਦੇ ਬਿਲਕ ਦੇ ਮਰ ਜੀਏ ਅਸੀਂ ਉਹ ਸਰਕਾਰ ਨੂੰ ਹਲਾ ਨਹੀਂ ਸਕਦੇ 5 ਸਾਲ ਬਾਅਦ ਵੋਟਾਂ ਆਣਗੀਆਂ ਫੇਰ ਹੀ ਹਲਾ ਸਕਦੇ ਆ ਔਰ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਕਿ 2 2.5 ਸਾਲ ਅਜੇ ਪਏ ਆ ਇਹਨਾਂ ਦੇ ਝੜੂ ਵਾਲਿਆਂ ਦੀ ਸਰਕਾਰ ਦੇ ਜਿਹੜੀ ਟਿਨਿਓਰ ਰਹਿੰਦੀ ਹੈ ਔਰ ਸਾਨੂੰ ਪ੍ਰਮਾਤਮਾ ਨੇ ਬੜਾ ਵਧੀਆ ਮੌਕਾ ਦਿੱਤਾ ਕਿ ਜਿਹੜੇ ਝੂਠੇ ਵਾਅਦੇ ਕਰਕੇ ਸਰਕਾਰ ਇਹਨਾਂ ਨੇ ਬਣਾਈ ਸੀ ਔਰ ਸਾਡੇ ਕੰਮ ਨਹੀਂ ਕਰ ਰਹੇ ਕਿ ਜਨਤਾ ਜਿਹੜੀ ਇਹਨਾਂ ਦੇ ਮੂੰਹ ਤੇ ਥੱਪੜ ਮਾਰ ਕੇ ਵੋਟ ਦੇ ਰੂਪ ਦੇ ਵਿੱਚ 2.5 ਸਾਲ ਜਿਹੜੇ ਬੀਤੇ ਆ ਔਰ 2.5 ਸਾਲ ਆਉਣ ਵਾਲੇ ਆ ਉਹਨਾਂ ਦਾ ਬਦਲਾ ਲੈ ਸਕੇ ਕਿ 2.5 ਸਾਲ ਬਾਅਦ ਅਗਲੇ ਜਿਹੜੇ ਆ ਉਹ ਸਾਡੇ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ ਇਸ ਥੱਪੜ ਦੇ ਨਾਲ ਇਹਨਾਂ ਦੇ ਕੰਨਾਂ ਦੇ ਵਿੱਚ ਜਿਹੜੀ ਆ ਇਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਔਰ ਇਹ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰਨ ਉਸੇ ਡਰ ਤੋਂ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਸਰਵਜਨ ਨਿਊਜ਼ YouTube Facebook Instagram aur WhatsApp channel par